ਇਹ ਬਹੁਤ ਸੋਹਣਾ ਟਾਈ ਡਾਈ ਦਾ ਡਿਜ਼ਾਈਨ ਆ ਜਿਹੜਾ ਅੱਜ ਆਪਾਂ ਬਣਾਉਣ ਲੱਗੇ ਆ ਡਾਈ ਕਰਕੇ। ਪੇਜ ਨੂੰ ਫੋਲੋ ਕਰ ਲਓ ਜਿਹੜੇ ਵੀ ਭੈਣ ਭਰਾ ਨਵੇਂ ਜੁੜੇ ਆ। ਸਭ ਤੋਂ ਪਹਿਲਾਂ ਇੱਕ ਬਰਤਨ ਦੇ ਵਿੱਚ ਆਪਾਂ ਨੂੰ ਪਾਣੀ ਚਾਹੀਦਾ ਤੇ ਪਾਣੀ ਨੂੰ ਪੂਰੀ ਚੰਗੀ ਤਰ੍ਹਾਂ ਆਪਾਂ ਗਰਮ ਕਰ ਲੈਣਾ ਹੁੰਦਾ, ਇੱਕ ਉਬਾਲਾ ਜਿਹੜਾ ਪਾਣੀ ਨੂੰ ਆਪਾਂ ਦੇ ਦੇਣਾ। ਉਸ ਤੋਂ ਬਾਅਦ ਜਿਹੜਾ ਆਪਾਂ ਰੰਗ ਪਾਉਣਾ, ਇਹ ਆਪਣੇ ਕੋਲੇ ਕਾਲਾ ਜਿਹੜਾ ਰੰਗ ਹੈਗਾ, ਇਹ ਸਿੰਪਲ ਤੁਸੀਂ ਕਿਸੇ ਵੀ ਜਿਵੇਂ ਪੱਛਮ ਵਾਲੀ ਦੁਕਾਨ ਤੋਂ ਲੈ ਸਕਦੇ ਆ ਜਾਂ ਤੁਸੀਂ ਆਨਲਾਈਨ ਆ ਜਿਹੜੇ ਕਦਮ ਦੇ ਰੰਗ ਆ ਉਹ ਤੁਸੀਂ ਮੰਗਵਾ ਸਕਦੇ ਆ। ਇਹਦੇ ਵਿੱਚ ਹੀ ਨਮਕ ਸੀਗਾ ਤੇ ਨਾਲ ਆਪਾਂ ਨਮਕ ਵੀ ਪਾਉਣਾ, ਜੇ ਕਲਰ ਦੇ ਨਾਲ ਨਮਕ ਨਾ ਹੋਵੇ ਤਾਂ ਘਰੋਂ ਆਪਾਂ ਸਾਦਾ ਨਮਕ ਆ ਜਿਹੜਾ ਉਹ ਵੀ ਪਾ ਸਕਦੇ ਆ। ਜਦੋਂ ਪਾਣੀ ਨੂੰ ਉਬਾਲਾ ਆ ਜੇ ਤੇ ਨਮਕ ਤੇ ਜਿਹੜੇ ਰੰਗ ਆ ਉਹ ਇਕੱਠੇ ਹੀ ਪਾਉਣੇ ਹੁੰਦੇ ਆ ਦੋਨੋਂ, ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਨਮਕ ਪਹਿਲਾਂ ਪਾ ਦਿਓ, ਰੰਗ ਪਹਿਲਾਂ ਪਾ ਦਿਓ। ਤੇ ਜਿੰਨਾ ਕੁ ਆਪਾਂ ਰੰਗ ਪਾਉਣੇ ਆ ਉਨਾ ਕੁ ਆਪਣਾ ਦੁਪੱਟਾ ਜਿਹੜਾ ਉਹ ਗੂੜਾ ਫਿੱਕਾ ਹੋ ਜਾਂਦਾ ਹੁੰਦਾ। ਵੀ ਜੇ ਜ਼ਿਆਦਾ ਗੂੜਾ ਪਾਉਣਾ ਤਾਂ ਰੰਗ ਥੋੜ੍ਹਾ ਵੱਧ ਪਾ ਲਓ ਤੇ ਜੇ ਆਪਾਂ ਥੋੜ੍ਹਾ ਜਿਹਾ ਲਾਈਟ ਦੁਪੱਟਾ ਕਰਨਾ ਤਾਂ ਰੰਗ ਆ ਜਿਹੜਾ ਉਹ ਘੱਟ ਪਾ ਲਓ। ਹੁਣ ਆਪਣੇ ਕੋਲੇ ਫੁੱਲ ਸਾਈਜ਼ ਮਸਲੀਨ ਦਾ ਦੁਪੱਟਾ ਜੀ, ਮਸਲੀਨ ਦਾ ਫੁੱਲ ਸਾਈਜ਼ ਦੁਪੱਟਾ, ਤੇ ਇਹਨੂੰ ਆਪਾਂ ਇੱਦਾਂ ਤਹਿਆਂ ਲਗਾਉਣੀਆਂ, ਮਤਲਬ ਡਿਜ਼ਾਈਨਿੰਗ ਟਾਈ ਡਾਈ ਲਈ ਆਪਾਂ ਕਰਨਾ ਹੈਗਾ। ਇਸ ਤਰ੍ਹਾਂ ਤੁਸੀਂ ਤਹਿਆਂ ਲਗਾਉਣੀਆਂ ਲੰਬੇ ਲੋਟ, ਜਿਵੇਂ ਲੰਬੇ ਜਿਵੇਂ ਤੁਸੀਂ ਡਿਜ਼ਾਈਨ ਬਣਾਉਣਾ ਉਸ ਅਕੋਰਡਿੰਗ ਆ ਜਿਹੜੀਆਂ ਤੁਸੀਂ ਤਹਿਆਂ ਲਗਾ ਸਕਦੇ। ਤਹਿ ਦੂਜੇ ਲੋਟ ਵੀ ਲੱਗ ਜਾਊਗੀ ਤੇ ਡਿਜ਼ਾਈਨ ਆ ਫਿਰ ਤੁਹਾਡਾ ਉਵੇਂ ਛਪੇਗਾ। ਤੁਸੀਂ ਦੋਨਾਂ 'ਚੋਂ ਜਿਹੜਾ ਮਰਜ਼ੀ ਡਿਜ਼ਾਈਨ ਆ ਜਿਹੜਾ ਉਹ ਕਰ ਸਕਦੇ ਆ, ਲੰਬੇ ਵੀ ਬਣਾ ਸਕਦੇ ਆ, ਉਹ ਬਣਨਗੇ ਹੈ ਨਾ ਫਲਾਵਰ ਜੇ, ਤੇ ਇਹ ਤੁਸੀਂ ਦੂਜੋਂ ਵੀ ਬਣਾ ਸਕਦੇ ਆ। ਹੁਣ ਇਸ ਤਰ੍ਹਾਂ ਹੀ ਇਹਨੂੰ ਤਹਿਆਂ ਆਪਾਂ ਲਗਾਉਣੀਆਂ ਤੇ ਇਹਨੂੰ ਬਿਲਕੁਲ ਥੋੜ੍ਹਾ ਜਿਹਾ ਪਤਲਾ ਕਰ ਲੈਣਾ, ਤਹਿਆਂ ਲਗਾਉਂਦੇ ਜਾਣਾ ਸਿੰਪਲ, ਜਿਵੇਂ ਆਪਾਂ ਤਹਿ ਲਗਾਉਣੇ ਹੁੰਦੇ ਆ ਚੁੰਨੀ ਦੀ ਉੱਦਾਂ ਹੀ ਜਿਹੜਾ ਤੁਸੀਂ ਲਗਾਉਣਾ ਹੈਗਾ। ਮੈਂ Veerpal Kaur Sekhon Jaito, ਤੁਸੀਂ ਜੁੜੇ ਆ ਸਾਡੇ YouTube ਤੇ ਸਾਡੇ Facebook ਦੇ ਨਾਲ। ਜਿਨ੍ਹਾਂ ਨੇ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਕਰ ਲਓ। ਇਹ ਟਾਈ ਡਾਈ ਦਾ ਡਿਜ਼ਾਈਨ ਅਗਰ ਤੁਸੀਂ ਬਾਹਰੋਂ ਪੁੱਛੋਗੇ ਤਾਂ 250 300 ਰੁਪਏ ਇਹਦੀ ਡਾਈ ਹੈਗੀ ਆ, ਪਰ ਤੁਸੀਂ ਇਹਨੂੰ ਘਰ ਆ ਜਿਹੜਾ ਕਰ ਸਕਦੇ ਆ। ਤੇ ਇੱਦਾਂ ਆਪਾਂ ਹੁਣ ਦੇਖੋ ਤਹਿ ਲਗਾ ਰਹੇ ਆ। ਇਸ ਤਰ੍ਹਾਂ ਤੁਸੀਂ ਲੰਬਾ ਇਹਨੂੰ ਤਹਿ ਲਗਾਉਣਾ ਹੈਗਾ, ਬਿਲਕੁਲ ਧਿਆਨ ਨਾਲ, ਮਤਲਬ ਕੋਈ ਵੀ ਲੜ ਆ ਜਿਹੜਾ ਰਵੇ ਨਾ। ਸਾਰੀਆਂ ਟਾਈ ਡਾਈ ਦੀਆਂ ਵੀਡੀਓ ਉਹ ਤੁਹਾਡੇ ਤੱਕ ਪਹੁੰਚ ਜਾਣ, ਇਸ ਲਈ ਫੋਲੋ ਸਬਸਕ੍ਰਾਈਬ ਆ ਜਿਹੜਾ ਉਹ ਤੁਸੀਂ ਕਰਕੇ ਰੱਖ ਲਓ। ਹੋਰ ਵੀ ਕਾਫੀ ਸਾਰੀਆਂ ਟਾਈ ਡਾਈ ਦੀਆਂ ਵੀਡੀਓ ਜਿਹੜੀਆਂ ਉਹ Veerpal Kaur Sekhon YouTube 'ਤੇ ਪਈਆਂ ਹੈਗੀਆਂ। ਤੁਸੀਂ ਕੋਈ ਵੀ ਡਿਜ਼ਾਈਨ ਆ ਜਿਹੜਾ ਆਪਦੇ ਦੁਪੱਟੇ ਦਾ ਘਰ ਆ ਡਾਈ ਕਰ ਸਕਦੇ ਹੋ। ਇਹ ਰੰਗ ਪੱਕੇ ਹੁੰਦੇ ਆ, ਕਿਤੋਂ ਵੀ ਤੁਹਾਨੂੰ ਬਾਜ਼ਾਰ 'ਚੋਂ ਆਰਾਮ ਨਾਲ ਮਿਲ ਜਾਣਗੇ। 10 ਰੁਪਏ ਦੇ ਰੰਗ ਨਾਲ ਤੁਸੀਂ ਜਿਹੜਾ ਆਪਦਾ ਦੁਪੱਟਾ ਉਹ ਡਾਈ ਕਰ ਸਕਦੇ ਆ। ਖੁੱਲ੍ਹੇ ਵੀ ਮਿਲ ਜਾਂਦੇ ਆ, ਜੇ ਤੁਸੀਂ ਖੁੱਲ੍ਹੇ ਲਓਗੇ ਖੁੱਲ੍ਹੇ ਰੰਗ ਵੀ ਮਿਲ ਜਾਂਦੇ। 10 ਰੁਪਏ ਦਾ ਰੰਗ ਤੁਹਾਨੂੰ ਇੱਕ ਦੁਪੱਟੇ ਲਈ ਬਹੁਤ ਹੁੰਦਾ। ਜੇ ਤੁਸੀਂ ਸੂਟ ਕਰ ਰਹੇ ਆ ਤਾਂ ਫਿਰ ਉਹਦੇ ਹਿਸਾਬ ਨਾਲ ਵੀ ਮੈਂ ਤੁਹਾਨੂੰ ਦੱਸੂੰਗੀ ਜੇ 5 ਮੀਟਰ ਦਾ ਸੂਟ ਕਰਨਾ, ਪਰ ਦੁਪੱਟੇ ਲਈ ਜੇ ਤੁਸੀਂ ਖੁੱਲ੍ਹਾ ਰੰਗ ਲੈ ਰਹੇ ਆ ਤਾਂ ਤੁਸੀਂ ਦੁਕਾਨਦਾਰ ਨੂੰ ਕਹਿਣਾ ਵੀ ਸਾਨੂੰ 10 ਰੁਪਏ ਦਾ ਰੰਗ ਆ ਜਿਹੜਾ ਉਹ ਦੇ ਦਿਓ। ਉਸ ਹਿਸਾਬ ਨਾਲ ਜਿੰਨਾ ਕੁ ਆਪਾਂ ਗੂੜਾ ਫਿੱਕਾ ਕਰਨਾ ਓਨਾ ਰੰਗ ਪਾ ਸਕਦੇ ਹੁੰਦੇ ਆ। ਹੁਣ ਇਹਨੂੰ ਆਪਾਂ ਤਹਿ ਲਗਾਉਣੀਆਂ ਜਿਹੜੀਆਂ ਉਹ ਸ਼ੁਰੂ ਕਰਤੀਆਂ।
ਇਸ ਤਰ੍ਹਾਂ ਜਿਹੜੀ ਤੁਸੀਂ ਤਹਿ ਲਗਾਉਣੀ ਹੈਗੀ ਆ, ਇਹਨੂੰ ਲੰਬਾ ਪਹਿਲਾਂ ਕਰ ਲਿਆ ਤੇ ਹੁਣ ਆਪਾਂ ਜਿਹੜੀਆਂ ਤਹਿਆਂ ਲਗਾਉਣੀਆਂ ਸ਼ੁਰੂ ਕਰਤੀਆਂ। ਇੱਕ ਵਾਰੀ ਉੱਧਰੋਂ ਮੋੜਨਾ ਹੈਗਾ ਜੀ, ਇੱਕ ਵਾਰੀ ਉੱਧਰੋਂ। ਇਹ ਤੁਸੀਂ ਜਿੰਨਾ ਕੁ ਵੱਡਾ ਫਲਾਵਰ ਬਣਾਉਣਾ ਚਾਹੁੰਦੇ ਆ, ਉਨੀ ਕੁ ਵੱਡੀ ਜਿਹੜੀ ਇਹਦੀ ਤਹਿ ਕਰ ਸਕਦੇ ਹੁੰਦੇ ਆ। ਇੱਕ ਵਾਰੀ ਆਪਾਂ ਤਹਿ ਲਾਉਣ ਦਾ ਤੁਸੀਂ ਤਰੀਕਾ ਸਿੱਖ ਲਓ, ਬਿਲਕੁਲ ਦੁਪੱਟਾ ਆਪਣਾ ਸਹੀ ਹੋਣਾ ਚਾਹੀਦਾ। ਇਸ ਤਰ੍ਹਾਂ ਜਿਹੜੀ ਤੁਹਾਡੀ ਤਹਿ ਲੱਗਣੀ ਚਾਹੀਦੀ ਆ। ਇੱਕ ਵਾਰੀ ਉੱਧਰ ਨੂੰ ਮੋੜਨਾ ਤੇ ਇੱਕ ਵਾਰੀ ਆਪਾਂ ਉੱਧਰ ਨੂੰ ਮੋੜਨਾ, ਇਸ ਤਰ੍ਹਾਂ ਬਿਲਕੁਲ ਐਵੇਂ ਤੁਸੀਂ ਰੱਖ ਲੈਣਾ ਹੈਗਾ ਤੇ ਵਲ ਨਹੀਂ ਪੈਣ ਦੇਣੇ, ਵਲ ਆ ਜਿਹੜੇ ਕੱਢਦੇ ਜਾਣੇ ਆਰਾਮ ਦੇ ਨਾਲ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਤਹਿਆਂ ਲਗਾ ਲੈਣੀ ਆ। ਬਹੁਤ ਸੋਹਣਾ ਇਹ ਡਿਜ਼ਾਈਨ ਬਣੂਗਾ ਤੇ ਘਰ ਆ ਜਿਹੜਾ ਤੁਸੀਂ ਕੋਈ ਵੀ ਕਲਰ ਇਹਨੂੰ ਕਰ ਸਕਦੇ ਆ। ਇਹ ਆਪਾਂ ਤਾਂ ਬਲੈਕ ਕਲਰ ਕਰ ਰਹੇ ਹਾਂ, ਤੁਸੀਂ ਇਹਨੂੰ ਕਰ ਲਓ ਮਹਿੰਦੀ, ਗ੍ਰੀਨ, ਪਿੰਕ, ਜਿਹੜੇ ਵੀ ਕਲਰ ਬਾਜ਼ਾਰ 'ਚੋਂ ਮਿਲ ਜਾਂਦੇ ਆ, ਕੋਈ ਵੀ ਉਹਨਾਂ 'ਚੋਂ ਕਰ ਸਕਦੇ ਆ। ਕੋਈ ਵੀ ਕਲਰ ਆ ਜਿਹੜਾ ਇਹਦੇ ਵਿੱਚ ਤੁਹਾਡਾ ਹੋ ਜਾਏਗਾ। ਹੁਣ ਇਹ ਤਹਿਆਂ ਜਿਹੜੀਆਂ ਆਪਣੀਆਂ ਕੰਪਲੀਟ ਹੋ ਗਈਆਂ। ਇਸ ਤੋਂ ਬਾਅਦ ਆ ਜਿਹੜਾ ਆਪਾਂ ਇਹਨੂੰ ਸੈਂਟਰ ਦੇ ਵਿੱਚੋਂ ਰੱਸੀ ਨਾਲ ਬੰਨ੍ਹਣਾ ਹੁੰਦਾ। ਬੇਸ਼ੱਕ ਤੁਸੀਂ ਕੋਈ ਸੂਤੀ ਧਾਗਾ ਲੈ ਲਓ, ਸੇਬਾ ਲੈ ਲਓ, ਜਿਵੇਂ ਆਪਣੇ ਘਰਾਂ 'ਚ ਸੇਬੇ ਹੁੰਦੇ ਆ ਹੈ ਨਾ, ਕੋਈ ਵੀ ਰੱਸੀ ਲੈ ਲਓ ਅਤੇ ਉਹਦੇ ਨਾਲ ਜਿਹੜਾ ਤੁਸੀਂ ਇਹਨੂੰ ਵਿਚਾਲੋਂ ਆ ਜਿਹੜਾ ਉਹ ਕਵਰ ਕਰਨਾ ਸੈਂਟਰ 'ਚੋਂ, ਤਾਂ ਕਿ <laughs> ਲਾਈਕ ਫੋਲੋ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਵੀ ਨਹੀਂ ਕੀਤਾ। ਵੀਡੀਓ ਸਟੇਟਸ ਜ਼ਰੂਰ ਸਾਰੀਆਂ ਭੈਣਾਂ ਲਗਾ ਲਿਆ ਕਰੋ। ਇਸ ਤਰ੍ਹਾਂ ਦੇਖੋ, ਸੈਂਟਰ ਦੇ ਵਿੱਚੋਂ ਇੱਕ ਵਾਰੀ ਤੁਸੀਂ ਗੰਢ ਲਗਾ ਲੈਣੀ ਵੀ ਤੁਹਾਨੂੰ ਦੁਪੱਟੇ ਦਾ ਸੈਂਟਰ ਆ ਜਿਹੜਾ ਉਹ ਪਤਾ ਲੱਗ ਜੇ। ਫਿਰ ਆ ਜਿਹੜਾ ਤੁਸੀਂ ਇੱਕ ਵਾਰੀ ਸ਼ੁਰੂ ਕਰਨਾ ਜਦੋਂ, ਉਦੋਂ ਤੁਸੀਂ ਧਾਗਾ ਹੌਲੀ ਲਪੇਟਣਾ ਸ਼ੁਰੂ ਕਰਨਾ, ਮਤਲਬ ਹਲਕਾ ਜਿਹਾ, ਅਤੇ ਹੌਲੀ ਹੌਲੀ ਜਿਹੜਾ ਤੁਸੀਂ ਇਹਨੂੰ ਟਾਈਟ ਕਰਦੇ ਜਾਣਾ। ਮੀਨਸ ਜਦੋਂ ਤੁਸੀਂ ਸ਼ੁਰੂ ਕਰੋਗੇ ਉਦੋਂ ਇੱਕ ਵਾਰੀ ਮਤਲਬ ਆਪਾਂ ਨੂੰ ਇਹ ਹੁੰਦਾ ਵੀ ਸੈਂਟਰ ਆ ਜਿਹੜਾ ਉਹ ਚੰਗੀ ਤਰ੍ਹਾਂ ਹੋ ਜੇ। ਇੱਕ ਵਾਰੀ ਇਹਨੂੰ ਹਲਕਾ ਬੰਨ੍ਹਣਾ ਅਤੇ ਹੌਲੀ ਹੌਲੀ ਜਿਹੜਾ ਇਹਨੂੰ ਟਾਈਟ ਕਰਦੇ ਜਾਣਾ ਅਤੇ ਵਿਚਕਾਰ ਤੋਂ ਜਿਹੜਾ ਇਹਦੇ 'ਤੇ ਕਾਫੀ ਸਾਰਾ ਆਪਣਾ, ਜੇ ਇੱਦਾਂ ਤੁਸੀਂ ਸੂਤੀ ਧਾਗਾ ਲਾਉਂਗੇ ਤਾਂ ਕਾਫੀ ਸਾਰਾ ਅੱਧੀ ਰੀਲ ਵਾਂਗੂ ਧਾਗਾ ਜਿਹੜਾ ਤੁਹਾਡਾ ਲਪੇਟਿਆ ਜਾਏਗਾ। ਜੇ ਤੁਹਾਡੇ ਕੋਲੇ ਸੇਬਾ ਵਗੈਰਾ ਹੈਗਾ ਹੈ ਨਾ, ਫਿਰ ਉਹ ਘੱਟ ਲਪੇਟਿਆ ਜਾਏਗਾ। ਇਸ ਤਰ੍ਹਾਂ ਤੁਸੀਂ ਹੌਲੀ ਹੌਲੀ ਟਾਈਟ ਕਰਨਾ ਤਾਂ ਕਿ ਕੋਈ ਵੀ ਤਹਿ ਜਦੋਂ ਆਪਾਂ ਰੰਗਾਂਗੇ ਤਾਂ ਉਹ ਆਪਣੀ ਕੋਈ ਵੀ ਤਹਿ ਰਵੇ ਨਾ। ਇਸ ਤਰ੍ਹਾਂ ਟਾਈਟ ਕਰਦੇ ਜਾਣਾ, ਇਹਨੂੰ ਹਲਕਾ ਹਲਕਾ ਟਾਈਟ ਕਰਕੇ ਚੰਗੀ ਤਰ੍ਹਾਂ ਇਹਨੂੰ ਬੰਨ੍ਹ ਲੈਣਾ ਹੈਗਾ। ਅਤੇ ਜਿੰਨਾ ਕੁ ਆਪਾਂ ਡਿਜ਼ਾਈਨ ਪਾਉਣਾ ਉਨਾ ਕੁ, ਜਿਵੇਂ ਹਲਕਾ ਡਿਜ਼ਾਈਨ ਪਾਉਣਾ ਹੈ ਨਾ ਬਿਲਕੁਲ ਵੀ, ਤਾਂ ਉਹ ਤੁਸੀਂ ਹਲਕਾ ਧਾਗਾ ਲਪੇਟਣਾ। ਜੇ ਤੁਸੀਂ ਚਾਹੁੰਦੇ ਵੀ ਮੈਂ ਭਰਵਾਂ ਥੋੜ੍ਹਾ ਜਿਹਾ ਮੋਟਾ ਡਿਜ਼ਾਈਨ ਪਾਉਣਾ, ਤਾਂ ਇਹਨੂੰ ਤੁਸੀਂ ਪੂਰਾ ਮੋਟਾ ਜਿਹੜਾ ਉਹ ਬੰਨ੍ਹ ਲੈਣਾ। ਇਸ ਤਰ੍ਹਾਂ ਤੁਸੀਂ ਰੋਲ ਕਰਨਾ, ਟਾਈਟ ਆ ਬਿਲਕੁਲ ਕਰਦੇ ਜਾਣਾ। ਟਾਈਟ ਤੁਹਾਨੂੰ ਕਰਨਾ ਹੀ ਪਏਗਾ ਧਾਗੇ ਨੂੰ, ਕਿਉਂਕਿ ਜੇ ਤੁਸੀਂ ਇਹਨੂੰ ਸੋਫਟ ਜਿਹਾ ਰੱਖਤਾ ਤਾਂ ਫਿਰ ਜਿਹੜਾ ਡਿਜ਼ਾਈਨ ਉਹ ਪੂਰਾ ਨਹੀਂ ਬਣੂਗਾ। ਇਹ ਦੇਖੋ, ਇੱਦਾਂ ਹੌਲੀ ਹੌਲੀ ਟਾਈਟ ਕਰਕੇ ਅਤੇ ਇੱਦਾਂ ਬਿਲਕੁਲ ਗੁੱਥੀ ਟਾਈਪ ਆ ਜਿਹੜਾ ਇਹਨੂੰ ਆਪਾਂ ਬੰਨ੍ਹ ਦਾਂਗੇ, ਗੰਢ ਦੇ ਲਾਂਗੇ। ਬਹੁਤ ਸੋਹਣਾ ਇਹ ਦੁਪੱਟੇ ਦਾ ਡਿਜ਼ਾਈਨ, ਦੁਪੱਟਾ ਤੁਸੀਂ ਦੇਖਿਆ ਹੀ ਹੈ ਨਾ ਪਹਿਲਾਂ, ਅਤੇ ਉੱਦਾਂ ਹੀ ਤੁਹਾਡਾ ਦੁਪੱਟਾ ਵੀ ਜਿਹੜਾ ਤੁਸੀਂ ਡਾਈ ਕਰ ਸਕਦੇ ਆ ਘਰੇ ਆਰਾਮ ਦੇ ਨਾਲ। ਕੋਈ ਉਹਦੇ ਵਿੱਚ ਤੁਹਾਡਾ ਪੈਸਾ ਨਹੀਂ ਖਰਚ ਹੋਏਗਾ, ਬਸ ਤੁਹਾਡੀ ਮਿਹਨਤ ਹੈਗੀ ਹੈ। 10 ਰੁਪਏ 'ਚ ਤੁਸੀਂ ਆਪਦੇ 300 ਰੁਪਏ ਦੀ ਜਿਹੜੀ ਡਾਈ ਆ ਉਹ ਘਰੇ ਕਰ ਸਕਦੇ ਆ। ਨਾਲੇ ਕੋਈ ਵੀ ਕੰਮ ਜਦੋਂ ਆਪਾਂ ਸਿੱਖਦੇ ਹਾਂ ਹੈ ਨਾ, ਸਿੱਖਿਆ ਹੋਇਆ ਕੰਮ ਆ ਚਲੋ ਅੱਗੇ ਕੰਮ ਹੀ ਆ ਜਾਂਦਾ ਕਈ ਵਾਰੀ। ਅਤੇ ਇੱਦਾਂ ਦੇਖੋ, ਆਪਾਂ ਇਹਨੂੰ ਬੰਨ੍ਹ ਲਿਆ, ਇਹਨੂੰ ਆਪਾਂ ਗੰਢ ਲਗਾ ਲਈ ਹੈਗੀ ਆ। ਦੂਜੇ ਪਾਸੇ ਇੱਕ ਆਪਣਾ ਕਲਰ ਆ ਜਿਹੜਾ ਉੱਧਰ ਉਹ ਉਬਲ ਰਿਹਾ ਅਤੇ ਇਹਨੂੰ ਠੰਡੇ ਪਾਣੀ ਦੇ ਵਿੱਚ ਪਹਿਲਾਂ ਪਾਉਣਾ ਹੈਗਾ।
ਰੰਗ 'ਚ ਪਾਉਣ ਤੋਂ ਪਹਿਲਾਂ ਠੰਡੇ ਪਾਣੀ 'ਚ ਚੰਗੀ ਤਰ੍ਹਾਂ ਇਹਨੂੰ ਭਿਉਂ ਲੈਣਾ, ਮੀਨਜ਼ ਇਹ ਸਾਰੀਆਂ ਤਹਿਆਂ ਜਿਹੜੀਆਂ ਭਿੱਜ ਜਾਣੀਆਂ ਚਾਹੀਦੀਆਂ। ਇਹ ਨਾ ਹੋਵੇ ਵੀ ਕੋਈ ਤਹਿ ਆ ਜਿਹੜੀ ਆਪਣੀ ਉਹ ਸੁੱਕੀ ਰਹਿ ਜੇ, ਕਿਉਂਕਿ ਫਿਰ ਉੱਥੇ ਰੰਗ ਚੜ੍ਹਨ 'ਚ ਆਪਣੀ ਦਿੱਕਤ ਆਏਗੀ। ਇਸ ਤਰ੍ਹਾਂ ਤਹਿਆਂ ਖੋਲ੍ਹ ਖੋਲ੍ਹ ਕੇ ਚੰਗੀ ਤਰ੍ਹਾਂ ਤੁਸੀਂ, ਮੇਰੇ ਕੋਲ ਬਰਤਨ ਛੋਟਾ ਸੀ, ਤੁਸੀਂ ਵੱਡਾ ਬਰਤਨ ਲੈ ਸਕਦੇ ਹੋ, ਬਾਲਟੀ ਵਗੈਰਾ, ਅਤੇ ਇਹਦੀਆਂ ਸਾਰੀਆਂ ਤਹਿਆਂ ਜਿਹੜੀਆਂ ਉਹ ਚੰਗੀ ਤਰ੍ਹਾਂ ਇੱਦਾਂ ਆਪਣੀਆਂ ਪਾਣੀ ਦੇ ਵਿੱਚ ਡੁੱਬਣੀਆਂ ਚਾਹੀਦੀਆਂ, ਵੀ ਕੋਈ ਵੀ ਸੁੱਕੀ ਤਹਿ ਆ ਜਿਹੜੀ ਉਹ ਨਹੀਂ ਰਹਿਣੀ ਚਾਹੀਦੀ। ਫਿਰ ਇਹਨੂੰ ਨਿਚੋੜ ਲੈਣਾ ਥੋੜ੍ਹਾ ਜਿਹਾ ਅਤੇ ਇਹਨੂੰ ਉਵੇਂ ਜਿਵੇਂ ਡਿਜ਼ਾਈਨਿੰਗ ਸੀਗੀ ਉਵੇਂ ਤੁਸੀਂ ਕਰ ਲੈਣੀ ਹੈਗੀ ਆ। ਤਹਿਆਂ ਫਿਰ ਥੋੜ੍ਹੀਆਂ ਜਿਹੀਆਂ ਉਵੇਂ ਜਿਹੇ ਬਣਾ ਕੇ ਇਸ ਤਰ੍ਹਾਂ ਖੋਲ੍ਹ ਕੇ ਫਿਰ ਇਹਨੂੰ ਰੰਗ ਦੇ ਵਿੱਚ ਪਾਉਣਾ। ਰੰਗ ਨੂੰ ਪਾਉਣ ਤੋਂ ਪਹਿਲਾਂ ਪਹਿਲਾਂ ਪਾਣੀ ਨੂੰ ਉਬਾਲ ਆਏ ਤੋਂ ਰੰਗ ਪਾਉਣਾ ਅਤੇ ਫਿਰ ਰੰਗ ਨੂੰ ਜਦੋਂ ਉਬਲ ਰਿਹਾ ਹੋਵੇ ਰੰਗ, 5 ਕੁ ਮਿੰਟ ਇਹ ਪ੍ਰੋਸੈਸ 'ਤੇ ਲੱਗ ਜਾਂਦੇ ਆ, ਉਦੋਂ ਜਿਹੜਾ ਆਪਾਂ ਦੁਪੱਟਾ ਪਾਉਣਾ। ਘਰੇ ਤੁਸੀਂ ਕੋਈ ਵੀ ਮਸਲੀਨ ਦਾ, ਔਰਗੰਜਾ, ਕੋਈ ਵੀ ਦੁਪੱਟਾ ਕਰ ਲਓ, ਸਾਰੇ ਦੁਪੱਟਿਆਂ 'ਤੇ ਇਹ ਰੰਗ ਆ ਜਿਹੜਾ ਆਪਣਾ ਚੜੂਗਾ। ਅਤੇ ਹੁਣ ਇਹਨੂੰ ਆਪਾਂ ਪਾਣੀ ਦੇ ਵਿੱਚ ਬਸ ਇੱਦਾਂ ਪਾ ਦੇਣਾ ਅਤੇ ਇਹ ਰੰਗ ਦੇ ਵਿੱਚ ਰੱਖ ਕੇ ਫਿਰ ਤੋਂ 5 ਮਿੰਟ ਉਬਾਲਣਾ ਹੁੰਦਾ, ਵੀ ਚੰਗੀ ਤਰ੍ਹਾਂ ਉਬਾਲਾ ਆ ਜੇ ਅਤੇ ਫਿਰ ਉਬਲਣ ਲੱਗ ਜਾਂਦਾ ਹੁੰਦਾ ਰੰਗ ਜਦੋਂ ਦੁਪੱਟੇ ਨੂੰ ਬਿਲਕੁਲ ਚੜ੍ਹ ਜੇ। ਅਤੇ ਜਿਹੜਾ ਆਪਾਂ ਇਹ ਕਰ ਰਹੇ ਹਾਂ ਹੈ ਨਾ ਵੀ ਸੋਟੀ ਨਾਲ ਇਹਨੂੰ, ਇਹਦੇ ਤੋਂ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਹੈਗਾ ਵੀ ਆਪਣਾ ਰੰਗ ਆ ਜਿਹੜਾ ਚੜ੍ਹ ਗਿਆ, ਪਾਣੀ ਰਹਿ ਜਾਂਦਾ ਹੁੰਦਾ ਇਕੱਲਾ ਅਤੇ ਰੰਗ ਆ ਜਿਹੜਾ ਬਿਲਕੁਲ ਉਹ ਚੜ੍ਹ ਜਾਂਦਾ। ਉਦੋਂ ਆਪਾਂ ਬਸ 5 ਕੁ ਮਿੰਟ ਇਹਨੂੰ ਪਾਣੀ ਦੇ ਵਿੱਚ ਉਬਾਲ ਕੇ ਫਿਰ ਇਹਨੂੰ ਕੱਢਣਾ ਹੁੰਦਾ। ਇਹ ਦੇਖੋ, ਬਿਲਕੁਲ ਕਾਲਾ ਕਾਲਾ ਸ਼ਾਹ ਕਾਲਾ ਜਿਹੜਾ ਰੰਗ ਆਪਣਾ ਚੜ੍ਹਿਆ ਹੈਗਾ। ਅਤੇ ਇਹ ਡਾਈ ਫਿਕਸ ਹੈਗੀ ਹੈ ਕਦਮ ਦੀ। ਜਦੋਂ ਰੰਗ ਲੈਂਦੇ ਹਾਂ ਆਪਾਂ ਔਨਲਾਈਨ ਮੀਸ਼ੋ ਵਗੈਰਾ ਤੋਂ, ਅਤੇ ਇਹ ਨਾਲ ਹੀ ਡਾਈ ਫਿਕਸ ਆਪਾਂ ਨੂੰ ਮਿਲ ਜਾਂਦਾ। ਇਹਦੇ ਨਾਲ ਕੀ ਹੁੰਦਾ ਵੀ ਰੰਗ ਆ ਜਿਹੜਾ ਉਤਰਦਾ ਨਹੀਂ। ਇਹ ਡਾਈ ਫਿਕਸ ਦਾ ਜਿਵੇਂ ਹੁਣ ਆਪਣੇ ਘਰੇ ਕਈ ਕੱਪੜੇ ਹੋਰ ਹੁੰਦੇ ਆ ਹੈ ਨਾ, ਆਪਾਂ ਕੋਈ ਮੁੱਲ ਡਰੈਸਿਸ ਲੈਂਦੇ ਹਾਂ, ਉਹਨਾਂ ਦਾ ਰੰਗ ਨਿਕਲਦਾ, ਪੱਗ ਦਾ ਰੰਗ ਨਿਕਲਦਾ, ਕਿਸੇ ਨੂੰ ਵੀ ਤੁਸੀਂ ਡਾਈ ਫਿਕਸ 'ਚ ਪਾ ਕੇ ਭਿਉਂ ਦਿਓ ਤਾਂ ਉਹਨਾਂ ਦਾ ਵੀ ਰੰਗ ਨਿਕਲਣਾ ਬੰਦ ਹੋ ਜਾਂਦਾ। ਅਤੇ ਇਹ ਬਹੁਤ ਵਧੀਆ ਚੀਜ਼ ਹੈਗੀ ਆ। ਇਹਦੇ ਵਿੱਚ ਬਾਅਦ 'ਚੋਂ ਆਪਾਂ ਦੁਪੱਟਾ ਪਾਵਾਂਗੇ, ਇਹਦੇ ਨਾਲ ਜਿਹੜਾ ਰੰਗ ਆ ਉਹ ਪੱਕਾ ਹੋ ਜਾਊਗਾ ਅਤੇ ਕਦੇ ਵੀ ਜਿਹੜਾ ਉਹ ਰੰਗ ਆਪਣਾ ਉਤਰੂਗਾ ਨਹੀਂ। ਹੁਣ ਆਪਾਂ ਇਹ ਦੁਪੱਟਾ ਕੱਢ ਕੇ, ਨਿਚੋੜ ਕੇ ਅਤੇ ਇਹ ਡਾਈ ਫਿਕਸ ਦੇ ਵਿੱਚ ਆ ਜਿਹੜਾ ਇਹਨੂੰ ਪਾ ਲਾਂਗੇ। 5 ਕੁ ਮਿੰਟ ਦਾ ਇਹ ਪ੍ਰੋਸੈਸ ਹੁੰਦਾ, 5 ਮਿੰਟ ਰੰਗ ਦੇ ਵਿੱਚ ਇਹਨੂੰ ਜ਼ਰੂਰ ਆਪਾਂ ਉਬਾਲਣਾ। ਅਤੇ ਫਿਰ ਇਹ ਠੰਡਾ ਪਾਣੀ ਹੈ, ਠੰਡੇ ਪਾਣੀ ਦੇ ਵਿੱਚ ਆਪਾਂ ਡਾਈ ਫਿਕਸ ਪਾਇਆ ਰੰਗ ਨੂੰ ਪੱਕਾ ਕਰਨ ਦੇ ਲਈ। ਇਹਦੇ ਵਿੱਚ ਆਪਾਂ ਫਿਰ ਇਹਨੂੰ ਫਿਰ 5 ਤੋਂ 10 ਮਿੰਟ ਆ ਜਿਹੜਾ ਉਹ ਰੱਖ ਦੇਣਾ ਠੰਡੇ ਪਾਣੀ 'ਚ, ਤਾਂ ਕਿ ਜਿਹੜਾ ਐਕਸਟਰਾ ਕਲਰ ਹੁੰਦਾ ਹੈ ਨਾ ਉਹ ਸਾਰਾ ਨਿਕਲ ਜਾਵੇ ਅਤੇ ਸਿਰਫ ਜਿਹੜਾ ਪੱਕਾ ਪੱਕਾ ਰੰਗ ਆ ਉਹ ਆਪਣੇ ਦੁਪੱਟੇ ਦੇ ਨਾਲ ਆ ਜਿਹੜਾ ਬਚ ਜੇ। ਬਹੁਤ ਵਧੀਆ, ਮਤਲਬ ਸੌਖਾ ਤਰੀਕਾ ਹੈਗਾ। ਮੈਨੂੰ ਨਹੀਂ ਲੱਗਦਾ ਵੀ ਇੱਦੂੰ ਸੌਖੇ ਤਰੀਕੇ ਨਾਲ ਹੈ ਨਾ ਤੁਹਾਨੂੰ ਕੋਈ ਸਮਝਾ ਸਕਦਾ। ਬਾਕੀ ਵੀ ਆਪਾਂ ਵੀ ਵੀਡੀਓ ਦੇਖਦੇ ਹੁੰਦੇ ਹਾਂ ਵੀ ਉਹ ਇੰਨਾ ਕਲੀਅਰ ਨਹੀਂ ਜਿਹੜਾ ਹੈਗਾ ਦੱਸਿਆ ਜਾਂਦਾ। ਅਤੇ ਫਰੀ ਦੇ ਵਿੱਚ ਜਿਹੜਾ ਤੁਸੀਂ ਆਰੀ ਹੈਂਡ ਵਰਕ ਵੀ ਆਪਣੇ ਚੈਨਲ 'ਤੇ ਜਿਹੜਾ ਸਿੱਖ ਸਕਦੇ ਆ। ਫੋਲੋ ਕਰਕੇ ਤੁਸੀਂ ਰੱਖ ਲਓ, ਕਾਫੀ ਸਾਰਾ ਆਪਣੇ ਚੈਨਲ ਦੇ ਵਿੱਚ ਆਰੀ ਹੈਂਡ ਵਰਕ ਦੀਆਂ ਵੀਡੀਓਜ਼ ਆਉਂਦੀਆਂ, ਉਹ ਵੀ ਜਿਹੜੀਆਂ ਤੁਸੀਂ ਸਿੱਖ ਸਕਦੇ ਹੋ।
ਜਿਨ੍ਹਾਂ ਨੂੰ ਬਿਲਕੁਲ ਜ਼ੀਰੋ ਤੋਂ ਆਰੀ ਹੈਂਡ ਵਰਕ ਨਹੀਂ ਆਉਂਦਾ, ਉਹਨਾਂ ਲਈ ਵੀ ਆਪਣੇ ਪਲੇਲਿਸਟ ਬਣੀ ਹੋਈ ਆ। ਤੁਸੀਂ Veerpal Kaur Sekhon YouTube playlist ਦੇ ਵਿੱਚ ਆ ਜਿਹੜਾ ਜਾਣਾ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਇਹਦਾ ਪਾਣੀ ਜਿਹਾ ਨਿਚੋੜ ਲਿਆ ਅਤੇ ਹੁਣ ਮੈਂ ਤੁਹਾਨੂੰ ਇਹਨੂੰ ਖੋਲ੍ਹ ਕੇ ਦਿਖਾਉਣੀ ਆ ਅਤੇ ਬਹੁਤ ਸੋਹਣਾ ਜਿਹੜਾ ਆਪਣਾ ਡਿਜ਼ਾਈਨ ਆਏਗਾ। ਇਹਨੂੰ ਤੁਸੀਂ ਸੁਕਾ ਕੇ ਚੰਗੀ ਤਰ੍ਹਾਂ ਵੀ ਖੋਲ੍ਹ ਸਕਦੇ ਹੋ। ਮੈਂ ਵੀਡੀਓ ਬਣਾਉਣ ਦੀ ਮੈਨੂੰ ਜਲਦੀ ਸੀਗੀ, ਇਸ ਲਈ ਮੈਂ ਥੋੜ੍ਹਾ ਗਿੱਲਾ ਵੀ ਖੋਲ੍ਹਿਆ, ਤਾਂ ਵੀ ਇਹਨੂੰ ਕੋਈ ਨਹੀਂ, ਕੁਛ ਵੀ ਨਹੀਂ ਹੁੰਦਾ, ਕਿਉਂਕਿ ਜਦੋਂ ਰੰਗ ਆਪਣਾ ਪੱਕ ਚੁੱਕਿਆ, ਰੰਗ ਚੜ੍ਹ ਚੁੱਕਿਆ, ਹੁਣ ਇਹਨੂੰ ਕੁਛ ਨਹੀਂ ਹੋਊਗਾ। ਬੇਸ਼ੱਕ ਹੁਣੇ ਇਹਨੂੰ ਤੁਸੀਂ ਧੋ ਦਿਓ, ਤਾਂ ਵੀ ਇਹਨੂੰ ਕੁਛ ਨਹੀਂ ਹੋਏਗਾ। ਪਰ ਇੱਕ ਵਾਰੀ ਆਪਾਂ ਇਹਨੂੰ ਜਿਹੜਾ ਇੱਦਾਂ ਖੋਲ੍ਹ ਕੇ ਇਹਦੀ ਡਿਜ਼ਾਈਨਿੰਗ ਦੇਖ ਕੇ ਅਤੇ ਇਹਨੂੰ ਆ ਜਿਹੜਾ ਸੁਕਾਉਣਾ ਹੁੰਦਾ, ਚੰਗੀ ਤਰ੍ਹਾਂ ਸੁੱਕਣੇ ਪਾ ਦੇਣਾ ਹੈਗਾ। ਬਹੁਤ ਸੋਹਣੀ ਜਿਹੜੀ ਇਹਦੀ ਡਿਜ਼ਾਈਨਿੰਗ ਆਊਗੀ। ਤੁਸੀਂ ਕੋਈ ਵੀ ਦੁਪੱਟੇ ਦਾ ਰੰਗ ਆ ਜਿਹੜਾ ਉਹ ਕਰ ਸਕਦੇ ਆ। ਇੱਦਾਂ ਗੋਭੀ ਦੇ ਫੁੱਲ ਜਿਹੜੇ ਸਾਰੇ ਦੇ ਵਿੱਚ ਆ ਜਿਹੜੇ ਬਣ ਜਾਣਗੇ। ਬਹੁਤ ਸੋਹਣਾ ਆਪਾਂ ਦੁਪੱਟਾ ਜਿਹੜਾ ਉਹ ਘਰੇ ਡਾਈ ਕਰ ਸਕਦੇ ਹਾਂ। ਦੇਖੋ, ਸੋਹਣੀ ਡਿਜ਼ਾਈਨਿੰਗ ਆ ਜਿਹੜੀ ਇਹਦੀ ਆਈ ਆ ਪ੍ਰੋਪਰ। ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਣੀ ਆ। ਇਹ ਤੁਸੀਂ ਆਪ ਰੰਗ ਸਕਦੇ ਆ ਇੰਨਾ ਸੋਹਣਾ ਦੁਪੱਟਾ ਘਰੇ। ਅਤੇ ਜੇ ਤੁਸੀਂ ਇਹਨੂੰ ਦੁਕਾਨ ਤੋਂ ਡਾਈ ਕਰਾਉਂਗੇ ਤਾਂ ਇਹ 300 ਰੁਪਏ ਘੱਟੋ ਘੱਟ ਜਿਹੜੀ ਇਹਦੀ ਡਾਈ ਹੋਊਗੀ, ਕਿਉਂਕਿ ਤੁਹਾਡੀ ਮਿਹਨਤ ਦੇ ਪੈਸੇ ਹੁੰਦੇ ਆ। ਬੇਸ਼ੱਕ ਆਪਾਂ ਆਰੀ ਹੈਂਡ ਵਰਕ ਵੀ ਕਰ ਰਹੇ ਹਾਂ, ਉਹਦੇ ਵਿੱਚ ਵੀ ਜਿਹੜੀ ਆਪਣੀ ਮਿਹਨਤ ਹੀ ਹੁੰਦੀ ਆ ਅਤੇ ਇਹਦੇ ਵਿੱਚ ਵੀ ਜਿਹੜੀ ਆਪਣੀ ਮਿਹਨਤ ਆ। ਦੇਖੋ, ਕਿੰਨਾ ਸੋਹਣਾ ਡਿਜ਼ਾਈਨ ਆ ਜਿਹੜਾ ਆਪਣਾ ਬਣਿਆ ਹੈਗਾ। ਇੱਦਾਂ ਤੁਸੀਂ ਕੋਈ ਵੀ ਦੁਪੱਟਾ ਤੁਸੀਂ ਵੀ ਆਪਣੇ ਘਰ ਆ ਜਿਹੜਾ ਉਹ ਡਾਈ ਕਰ ਸਕਦੇ ਆ। ਬਹੁਤ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ, ਇਸੇ ਤਰੀਕੇ ਜੇ ਤੁਸੀਂ ਕਰੋਗੇ ਤਾਂ ਬਿਲਕੁਲ ਪੱਕਾ ਰੰਗ ਆ ਜਿਹੜਾ ਉਹ ਚੜੂਗਾ। ਘਰੇ ਜਿਹੜੇ ਸੂਟ ਪਏ ਹੁੰਦੇ ਆ ਨਾ 5-5 ਮੀਟਰ ਦੇ, ਜਿਵੇਂ ਕੁੜਤੇ ਪਜਾਮੇ ਆ ਨਾ ਘਰਦਿਆਂ ਦੇ, ਉਹਨਾਂ ਨੂੰ ਵੀ ਤੁਸੀਂ ਇੱਦਾਂ ਡਾਈ ਕਰਕੇ ਉੱਤੋਂ ਹੈਂਡ ਵਰਕ ਕਰਕੇ ਜਿਹੜੇ ਆਪਣੇ ਸੂਟ ਬਣਾ ਕੇ ਪਾ ਸਕਦੇ ਆ। ਬਹੁਤ ਕੁੜਤੇ ਪਜਾਮੇ ਇਹੋ ਜਿਹੇ ਪਏ ਹੁੰਦੇ ਆ ਨਾ ਜਿਹੜੇ ਲੈਣ ਦੇਣ 'ਚ ਵੀ ਨਹੀਂ ਦੇ ਸਕਦੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਸਟੇਟਸ ਲਗਾ ਲਿਓ। Thank you.